ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਗੋਬਿੰਦ ਜੀਵਨ ਪ੍ਰਾਨ ਤਨ ਰੂਪ, ਅਗਿਆਨ ਮੋਹ ਮਗਨ ਮਹਾ ਪ੍ਰਾਣੀ, ਅੰਧਿਆਰੇ ਮਹਿ ਦੀਪ। ਗੋਬਿੰਦ ਜੀਵਨ ਪ੍ਰਾਨ ਤਨ ਰੂਪ, ਅਗਿਆਨ ਮੋਹ ਮਗਨ ਮਹਾ ਪ੍ਰਾਨੀ, ਅੰਧਿਆਰੇ ਮਹਿ ਦੀਪ। ਰਹਾਉ। ਸਫਲ ਦਰਸ਼ਨ ਤੁਮਾਰਾ ਪ੍ਰਭ ਪ੍ਰੀਤਮ, ਚਰਨ ਕਮਲ ਅਨੂਪ। ਅਨਿਕ ਬਾਰ ਕਰੋ ਤਹਿ ਬੰਦਨ, ਮਨੈ ਚਰਾਵਉ ਧੂਪ। ਹਾਰ ਪਰਿਓ, ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਸਾਂਝ ਬਣਾ ਰਹੇ ਸੀ। ਜੈਤਸਰੀ ਰਾਗ ਦੇ ਚੱਲ ਰਹੇ ਪਾਵਨ ਸ਼ਬਦ, ਤਿਨਾਂ ਦੀ ਵਿਚਾਰਧਾਰਾ ਅਸੀਂ ਨਿਤਾ ਪ੍ਰਤੀ ਕਰ ਰਹੇ ਹਾਂ ਰਲ ਮਿਲ ਕੇ। 707 ਨੰਬਰ, 701 ਨੰਬਰ ਅੰਗ ਤੇ ਇਹ ਪਾਵਨ ਬੋਲ ਨੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ, ਜਿਨ੍ਹਾਂ ਦਾ ਅਸੀਂ ਪਾਠ ਸ਼ਰਵਣ ਕੀਤਾ ਹੈ।
ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਗੁਰੂ ਚਰਨਾਂ ਵਿੱਚ ਜੋੜੀਏ, ਦੋਨੇ ਹੱਥ ਜੋੜ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਦੇ ਸਦਕਾ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ। ਗੋਬਿੰਦ ਪ੍ਰਾਨ, ਗੋਬਿੰਦ ਜੀਵਨ ਪ੍ਰਾਨ ਧਨ ਰੂਪ। ਹੇ ਹਰੀ, ਤੁਸੀਂ ਸਾਡੀ ਜਿੰਦ ਹੋ, ਹੇ ਹਰੀ, ਤੁਸੀਂ ਹੀ ਸਾਡੀ ਜਾਨ ਹੋ, ਤੁਸੀਂ ਹੀ ਹੋ ਸਾਡੇ ਸਮੁੱਚੇ ਜੀਵਨ ਦਾ ਸਰਮਾਇਆ ਕਰਨ ਵਾਲੇ। ਅਸੀਂ ਕਿਤੇ ਨਾ ਕਿਤੇ ਦੁਨੀਆ ਦੇ ਖਿਆਲਾਂ ਦੇ ਵਿੱਚ ਰਚ ਕੇ, ਮੋਹ ਮਾਇਆ ਦੇ ਵਿੱਚ ਲੱਗ ਕੇ ਆਪਣੇ ਆਪ ਨੂੰ ਹਨੇਰੇ ਦੇ ਵਿੱਚ ਰੱਖ ਲਿਆ ਹੈ। ਤੇ ਸਾਡੀ ਕਿਤੇ ਨਾ ਕਿਤੇ ਕਮੀ ਹੈ, ਸਾਡੀ ਕਿਤੇ ਨਾ ਕਿਤੇ ਊਣਤਾਈ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਸਾਡੇ ਸਾਹਮਣੇ ਬੜੇ ਸੋਹਣੇ ਬੋਲ ਗਹਿਣਾ ਕੀਤੇ ਨੇ। ਜਿਸ ਵੇਲੇ ਇਨਸਾਨ ਅਵਿਦਿਆ ਨੂੰ, ਇਨਸਾਨ ਅਗਿਆਨਤਾ ਨੂੰ ਆਪਣੇ ਦਿਲ ਦੇ ਕਰੀਬ, ਆਪਣੇ ਹਿਰਦੇ ਦੇ ਨੇੜੇ ਕਰ ਲੈਂਦਾ ਹੈ, ਭਾਵੇਂ ਬਾਹਰਲੀ ਤਲ ਦੇ ਉੱਤੇ ਫਿਰ ਇਸ ਦੇ ਸਾਹਮਣੇ ਜਿੰਨੇ ਮਰਜ਼ੀ ਚਾਨਣ ਮੁਨਾਰੇ ਕੀਤੇ ਜਾਣ, ਭਾਵੇਂ ਜਿੰਨਾ ਮਰਜ਼ੀ ਇਸ ਨੂੰ ਗਿਆਨ ਦਿੱਤਾ ਜਾਵੇ, ਇਹ ਲੈਣ ਦੇ ਲਈ ਕਦੇ ਵੀ ਤਿਆਰ ਨਹੀਂ ਹੋਏਗਾ, ਕਿਉਂਕਿ ਹਜੇ ਕਿਤੇ ਨਾ ਕਿਤੇ ਆਪਣੀ ਮੱਤ ਦੇ ਅਧੀਨ ਹੈ। ਜੋ ਇਸਨੇ ਆਪਣਾ ਇਕੱਠਾ ਕੀਤਾ ਹੋਇਆ ਹੈ, ਉਸ ਦੇ ਮੁਤਾਬਕ ਚੱਲ ਰਿਹਾ ਹੈ, ਗੁਰੂ ਦੇ ਮੁਤਾਬਕ ਨਹੀਂ ਚੱਲ ਰਿਹਾ। ਜੋ ਜੀਵਨ ਦੇ ਲਈ ਰਸਤਾ ਹੈ, ਜੋ ਜੀਵਨ ਨੂੰ ਉੱਚਾ ਸੁੱਚਾ ਬਣਾਉਣ ਵਾਲਾ ਗੁਰੂ ਦਾ ਉਪਦੇਸ਼ ਹੈ, ਉਸ ਨੂੰ ਨਹੀਂ ਲੈ ਰਿਹਾ। ਪਾਵਨ ਬਾਣੀ ਦੇ ਬੋਲ ਨੇ, ਮਾਧੋ ਅਬਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਵਿਵੇਕ ਦੀਪ ਮਲੀਨ ਦਾ ਅਰਥ ਹੁੰਦਾ ਹੈ ਅੰਤਰ ਆਤਮੇ ਦੇ ਵਿੱਚ ਉਹ ਉੱਤਮ ਸ੍ਰੇਸ਼ਟ ਮਤ ਦਾ ਪ੍ਰਕਾਸ਼ ਹੋਣਾ, ਜਿਸ ਮਤ ਦੇ ਸਦਕਾ ਇਨਸਾਨ ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਉਂਦਾ ਹੈ। ਵਿਵੇਕ ਦੀਪ ਮਲੀਨ, ਜਿਹੜਾ ਮੇਰਾ ਅੰਤਰ ਆਤਮੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋਣਾ ਸੀ, ਉੱਥੇ ਅਵਿਦਿਆ ਨੇ, ਉੱਥੇ ਨਾ ਸਮਝੀ ਨੇ, ਉੱਥੇ ਬੁਰਿਆਈ ਨੇ ਕਿਤੇ ਨਾ ਕਿਤੇ ਘਰ ਕਰ ਲਿਆ ਹੈ, ਜਿਹਦੇ ਕਰਕੇ ਹੁਣ ਸਮਝ ਨਹੀਂ ਆ ਰਹੀ ਕੀ ਕੀਤਾ ਜਾਵੇ।
ਬਜ਼ੁਰਗ ਇਸ ਗੱਲ ਤੋਂ ਵਾਕਫ ਹੈਗੇ ਨੇ, ਘਰਾਂ ਦੇ ਵਿੱਚ ਪਹਿਲਾਂ ਲਾਈਟ ਨਹੀਂ ਹੁੰਦੀ ਸੀ। ਉਸ ਵੇਲੇ ਮਿੱਟੀ ਦੇ ਤੇਲ ਦੇ ਦੀਵੇ ਵੀ ਬਾਲੇ ਜਾਂਦੇ ਸੀਗੇ ਤੇ ਬਹੁਤ ਥਾਵਾਂ ਦੇ ਉੱਤੇ ਲਾਲਟੈਨ ਦਾ ਵੀ, ਉਸ ਦੀ ਵੀ ਵਰਤੋਂ ਕੀਤੀ ਜਾਂਦੀ ਸੀ। ਜਿਹੜਾ ਉਸ ਦਾ ਉੱਪਰ ਵਾਲਾ ਗਲਾਸ ਹੁੰਦਾ ਸੀਗਾ ਨਾ, ਉਸ ਨੂੰ ਬਾਰ-ਬਾਰ ਸਾਫ਼ ਕੀਤਾ ਜਾਂਦਾ ਸੀ। ਕਾਰਨ ਉਸ ਦਾ ਪਿੱਛੇ ਇਹ ਸੀਗਾ ਵੀ ਜਿਹੜੇ ਇਸ ਦੀ ਜੋਤ ਦੇ ਵਿੱਚੋਂ ਲਾਈਟ, ਚਾਨਣ, ਪ੍ਰਕਾਸ਼ ਹੋ ਰਿਹਾ, ਕਿਤੇ ਨਾ ਕਿਤੇ ਉਹ ਕਾਲਖ ਉਸ ਗਲਾਸ ਨੂੰ ਲੱਗ ਜਾਂਦੀ ਸੀ। ਉਹ ਜ਼ਿਆਦਾ ਕਾਲਸ ਹੋਣ ਦੇ ਕਰਕੇ, ਕਾਲਾ ਹੋਣ ਕਰਕੇ ਉਸ ਅੰਦਰੋਂ ਚਾਨਣ ਦਿਸਦਾ ਨਹੀਂ ਸੀ। ਉਸ ਨੂੰ ਸਾਫ਼ ਕੀਤਾ ਜਾਂਦਾ ਸੀਗਾ, ਫਿਰ ਉਹ ਦੁਬਾਰਾ ਆਪਣਾ ਚਾਨਣ ਮੁਨਾਰਾ ਪੂਰਾ ਕਰਦਾ ਸੀ। ਹੁਣ ਇਹਦੇ ਵਿੱਚ ਜੋਤ ਦਾ ਕੋਈ ਕਸੂਰ ਨਹੀਂ ਹੈ, ਉਹ ਤਾਂ ਆਪਣਾ ਕੰਮ ਕਰ ਰਹੀ ਹੈ। ਇਨਸਾਨ ਦੇ ਕੋਲ ਚੰਗੀ ਮੱਤ ਹੈਗੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਇਸ ਨੂੰ ਛੱਡ ਕੇ ਗੁਰੂ ਦੀ ਮੱਤ ਲੈਣਾ ਨਹੀਂ ਚਾਹੁੰਦਾ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਕਹਿਣਾ ਕੀਤਾ, ਤਿਆਗੀਐ ਮਨ ਕੀ ਮੱਤੜੀ, ਵਿਸਾਰੇ ਦੂਜਾ ਭਾਉ ਜੀਉ, ਇਉ ਪਾਵੈ ਹਰ ਦਰ ਸਾਵੜਾ, ਲੱਗੈ ਨਾ ਤੱਤੀ ਵਾਉ ਜੀਉ। ਭਾਈ, ਜਦੋਂ ਤੋਂ ਤੂੰ ਮਨ ਦੀ ਮੱਤ ਦੇ ਪਿੱਛੇ ਤੁਰ ਰਿਹਾ ਹੈ ਨਾ, ਜ਼ਿੰਦਗੀ ਦੇ ਅੰਦਰ ਤੇਰੀਆਂ ਪਤਾ ਨਹੀਂ ਕਿੰਨੀਆਂ ਤਕਲੀਫਾਂ ਨੇ, ਤੇਰੀਆਂ ਪਰੇਸ਼ਾਨੀਆਂ ਨੇ। ਆਪਣੀ ਮਨ ਦੀ ਮੱਤ ਨੂੰ ਤਿਆਗ, ਗੁਰੂ ਦੀ ਮੱਤ ਨੂੰ ਅਪਣਾ। ਗੁਰੂ ਦੀ ਮੱਤ ਚੱਲਿਆਂ, ਗੁਰੂ ਦੇ ਓਟ ਆਸਰੇ ਦੇ ਸਦਕਾ ਹਰ ਇੱਕ ਪਾਸੇ ਤੈਨੂੰ ਸੁੱਖ ਹੈ। ਤੇ ਇਹ ਖਿਆਲ ਦਿੰਦੇ ਪਾਤਸ਼ਾਹ ਜੀ, ਸਾਡੇ ਦੇ ਲਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਡੇ ਜੀਵਨ ਦਾ ਆਸਰਾ ਹੈ, ਸਾਡੀ ਜਿੰਦ ਹੈ, ਸਾਡੀ ਜਾਨ ਹੈ, ਸਾਡੇ ਜੀਵਨ ਰਾਸ ਪੂੰਜੀ ਦਾ ਉਹ ਧਨ ਹੈ ਜਿਹੜੇ ਸਾਨੂੰ ਵਿਖੜੇ ਤੇ ਵਿਖੜੇ ਪੈਂਡੇ ਦੇ ਉੱਤੇ ਵੀ ਸਹਾਈ ਹੁੰਦਾ ਹੈ, ਨਾਮ ਬਾਣੀ ਦਾ ਧਨ। ਜਿਸ ਨੂੰ ਜਿਹੜਾ ਵੀ ਖੱਟੇਗਾ, ਉਹ ਹੀ ਧਨੀ ਹੋਏਗਾ। ਅਗਿਆਨਤਾ ਦੇ ਵਿੱਚ ਰਿਹਾ ਇਨਸਾਨ ਕਦੇ ਵੀ ਨਾਮ ਬਾਣੀ ਦੇ ਧਨ ਨੂੰ ਨਹੀਂ ਹੈ ਖੱਟ ਸਕਦਾ। ਇਸ ਦੇ ਲਈ ਗੁਰੂ ਦਾ ਗਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਖੈਰ, ਸ਼ਬਦ ਦਾ ਰਹਾਉ ਵਾਲਾ ਬੰਦ ਹੈ। ਅੱਗੇ ਕਹਿੰਦੇ, ਅਗਿਆਨ ਮੋਹ ਮਗਨ ਮਹਾ ਪ੍ਰਾਣੀ, ਅੰਧਿਆਰੇ ਮੈਂ ਦੀਪ। ਕਹਿੰਦੇ ਅਗਿਆਨਤਾ ਦਾ ਹਨੇਰਾ ਅੰਤਰ ਆਤਮੇ ਦੇ ਵਿੱਚ ਲੱਗਿਆ ਹੋਇਆ ਹੈ, ਤੇ ਜੇ ਆਪਣੇ ਆਪ ਨੂੰ ਗੁਰੂ ਨੂੰ ਭੇਟ ਕਰਦੇ, ਫਿਰ ਕਿਤੇ ਨਾ ਕਿਤੇ ਹੋ ਸਕਦਾ ਹੈ ਪ੍ਰਗਾਸ਼ ਗਿਆਨ ਦਾ। ਜਿਹੜੀ ਸਾਹਿਬ ਜੀ ਨੇ ਗੱਲ ਕੀਤੀ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤਹਿ ਰਤਨ ਕੋਠੜੀ ਖੁੱਲੀ ਅਨੂਪਾ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ, ਉਗਵੈ ਸੂਰ ਨਾ ਜਾਪੈ ਚੰਦ ਜਹ। ਗਿਆਨ ਪ੍ਰਗਾਸ਼ ਅਗਿਆਨ ਮਿਟੰਤ, ਮਿਟਦਾ ਆ ਹਨੇਰਾ।
ਐਸਾ ਨਹੀਂ ਨਿਮਟਦਾ, ਕੋਈ ਕਰੇ ਤਾਂ ਸਹੀ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਓਟ ਆਸਰੇ ਦੇ ਸਦਕਾ ਚੱਲਦੇ ਰਵਾਂਗੇ, ਅਗਿਆਨਤਾ ਦਾ ਹਨੇਰਾ ਜ਼ਰੂਰ ਦੂਰ ਹੋਵੇਗਾ। ਅੱਜ ਦਾ ਦਿਨ ਵੀ ਅਹਿਮ ਦਿਨ, ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ ਧਰਤੀ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ, ਜਿਸ ਨੂੰ ਕਿ ਭਾਰਤੀ ਫੌਜਾਂ ਨੇ, ਭਾਰਤ ਦੀ ਸਰਕਾਰ ਨੇ ਢਹਿ ਢੇਰੀ ਕਰਨ ਦੇ ਵਿੱਚ, ਸਿੱਖਾਂ ਨੂੰ ਮਾਰਨ ਮੁਕਾਉਣ ਦੇ ਵਿੱਚ ਕੋਈ ਵੀ ਕੋਸ਼ਿਸ਼ ਨਹੀਂ ਛੱਡੀ। ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਕਦੇ ਵੀ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਨਿੱਤਰੀਆਂ ਤੇ ਅੱਜ ਵੀ ਇਦਾਂ ਦਾ ਪੂਰਾ ਸਾਹਮਣੇ ਉਹ ਜ਼ਰੂਰ ਦਿਖਾਵਾ ਸਰੀਰਕ ਤੌਰ ਦੇ ਉੱਤੇ ਕੀਤਾ ਜਾਂਦਾ ਹੈ, ਭਾਈਚਾਰਕ ਅਸੀਂ ਸਾਂਝ ਬਣਾਈ ਰੱਖੀਏ। ਜ਼ੁਬਾਨੀ ਕਲਾਮੀ ਜ਼ਰੂਰ ਦਿਖਾਵਾ ਕੀਤਾ ਜਾਂਦਾ ਗੱਲਾਂ ਦੇ ਨਾਲ, ਪਰ ਅੰਦਰੋਂ ਕਿਤੇ ਨਾ ਕਿਤੇ ਈਰਖਾ ਦੇ ਨਾਲ, ਨਫ਼ਰਤ ਦੇ ਨਾਲ ਭਰੇ ਹੋਏ ਸੀ। ਜਦੋਂ ਸ਼ੁਰੂਆਤੀ ਦਾ ਜੇਕਰ ਸਮਾਂ ਦੇਖਿਆ ਜਾਵੇ ਤਾਂ ਭਗਤ ਕਬੀਰ ਸਾਹਿਬ ਜੀ ਦੇ ਵੇਲੇ ਤੋਂ ਹੀ ਹੈ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਤੋਂ ਹੀ ਹੈ, ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦਾ ਵੇਲਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੇਲਾ। ਸਮਾਂ ਸੀਗਾ ਨਾ ਵੀ ਸੱਚ ਹੱਕ ਦੀ ਆਵਾਜ਼ ਜਿਹੜਾ ਵੀ ਕੋਈ ਚੁੱਕੇਗਾ, ਉਸ ਦੀ ਆਵਾਜ਼ ਨੂੰ ਦੱਬਿਆ ਜਾਣਾ ਹੈ। ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਉਹੀ ਆਵਾਜ਼ ਉਠਾਈ ਸੀ ਨਾ, ਸਿੱਧਾ ਬਾਬਰ ਨੂੰ ਜਾਬਰ ਕਹਿਣਾ, ਉਸ ਵੇਲੇ ਦੀ ਹਕੂਮਤ ਨੂੰ ਸਿੱਧਾ। ਧੰਨ ਗੁਰੂ ਤੇਗ ਬਹਾਦਰ, ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਨੇ ਜਿਸ ਗ੍ਰੰਥ ਦੀ ਉਸਾਰੀ, ਜਿਸ ਥਾਂ ਦੀ ਉਸਾਰੀ ਤੇ ਆਪ ਵੱਡੇ ਪ੍ਰਬੰਧਕ ਪ੍ਰਚਾਰਕ ਸਨ, ਉਸ ਨੂੰ ਦਬਾਉਣ ਦੇ ਲਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਜਦੋਂ ਨਿਆਸਰਿਆਂ ਦਾ ਆਸਰਾ ਬਣ ਕੇ ਨਿੱਤਰਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ, ਸਾਰੇ ਦਾ ਸਾਰਾ ਇਤਿਹਾਸ ਸਾਡੇ ਸਾਹਮਣੇ ਹੈ। ਤੇ ਇਸੇ ਹੀ ਲੜੀ ਦੇ ਵਿੱਚ ਚੱਲਦੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਵੀ ਉਹੋ ਜਿਹਾ ਰਸੂਖ ਕੀਤਾ ਸਮੇਂ ਦੀਆਂ ਸਰਕਾਰਾਂ। ਸਮਾਂ ਬਤੀਤ ਹੋਇਆ ਸਾਕਾ ਨਨਕਾਣਾ, ਸਮਾਂ ਬਤੀਤ ਹੋਇਆ ਸਾਕਾ ਜੈਤੋ ਦਾ। ਪਿੱਛੇ ਅਸੀਂ ਇਤਿਹਾਸਕ ਦਿਹਾੜੇ ਮਨਾ ਕੇ ਹਟੇ, ਛੋਟਾ ਘੱਲੂਘਾਰਾ। ਘੱਲੂਘਾਰੇ ਤਿੰਨ ਸਿੱਖ ਇਤਿਹਾਸ ਦੇ ਵਿੱਚ ਵਾਪਰੇ, 1756 ਈਸਵੀ, 1762 ਈਸਵੀ ਤੇ 1984 ਦਾ ਇਹ ਅਣਚਿਤਵਿਆ ਕਹਿਰ।
ਜਿੱਥੇ ਕਿ ਬੇਜ਼ੁਬਾਨ ਨਿਆਸਰਿਆਂ ਸਿੱਖਾਂ, ਜਿਹੜੇ ਕਿ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਦਰ ਘਰ ਦੇ ਉੱਤੇ ਜਿੱਥੇ ਸੱਚ ਦੀ ਬਾਣੀ ਦੇ ਨਾਲ, ਰੱਬੀ ਪੁਸਤਕ ਦੇ ਨਾਲ ਜੁੜ ਰਹੇ ਸੀਗੇ, ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ ਸ਼ਹਾਦਤ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਕੱਤਰਿਤ ਹੋਏ ਸੀ, ਉਹਨਾਂ ਨੂੰ ਜਾਨੋਂ ਮਾਰਨ ਤੱਕ ਹਰ ਇੱਕ ਪਾਸਿਓਂ ਹੀਲਾ ਅਪਣਾਇਆ ਤੇ ਕਈ ਸਿੱਖ ਮਾਰੇ ਵੀ ਗਏ। ਖੈਰ, ਸਮਾਂ ਇਹਨਾਂ ਨੇ, ਹਕੂਮਤ ਨੇ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਜਦੋਂ ਪੰਜਾਬੀ ਸੂਬੇ ਦੀ ਮੰਗ ਕੀਤੀ ਗਈ ਕਿ ਭਾਰਤ ਦੇ ਵਿੱਚ ਭਾਰਤ ਦੀ ਆਜ਼ਾਦੀ ਦੇ ਲਈ 85%, 95% ਸਿੱਖਾਂ ਨੇ ਆਪਣਾ ਖੂਨ ਤੱਕ ਬਹਾਇਆ ਹੈ ਤੇ ਸਿੱਖਾਂ ਨੂੰ ਹੀ ਉਹਨਾਂ ਨੂੰ ਰੈਣ ਬਸੇਰੇ ਦੇ ਲਈ ਦੂਜਿਆਂ ਦੇ ਪਾਸੇ ਦੇਖਣਾ ਪਵੇ। ਸਮੇਂ ਦੀ ਹਕੂਮਤ ਨੂੰ ਇਹ ਗੱਲਾਂ ਉਸ ਵੇਲੇ ਤਾਂ ਚੰਗੀਆਂ ਲੱਗ ਰਹੀਆਂ ਸੀਗੀਆਂ, ਹਾਂਜੀ ਹਾਂ ਦੇ ਵਿੱਚ ਮਿਲਾਈ ਜਾ ਰਹੇ ਸੀ। ਪਰ ਜਦੋਂ ਸੂਬੇ ਦੀ ਮੰਗ ਕੀਤੀ, ਉਹਦੇ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਮਤੇ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਾਸੇ, ਸਮਾਂ ਸੀਗਾ 1900 ਤਕਰੀਬਨ 73 ਦਾ, ਜਿਸ ਵੇਲੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਗਈ, ਵੱਖ-ਵੱਖ ਮੰਗਾਂ ਜਿਹਦੇ ਵਿੱਚ ਕਿ ਲਾਜ਼ਮੀ ਸੀਗੀਆਂ, ਉਹ ਰੱਖੀਆਂ ਗਈਆਂ। ਉੱਥੇ ਈਰਖਾਬਾਜ਼ੀ ਸਮੇਂ ਦੀ ਸਰਕਾਰ ਕਰਨ ਲੱਗੀ। ਇੱਥੋਂ ਤੱਕ ਇਹਨਾਂ ਨੇ ਚਾਲਾਂ ਚੱਲਣੀਆਂ ਫਿਰ ਸ਼ੁਰੂ ਕੀਤੀਆਂ ਵੀ ਦਿੱਲੀ ਵਾਲੇ ਨਿਰੰਕਾਰੀ ਨੂੰ ਸ਼ਹਿ ਦਿੱਤੀ ਸਰਕਾਰੀ ਬੜੀ ਵੱਡੀ ਪੱਧਰ ਦੇ ਉੱਤੇ। ਪਹਿਲਾਂ 1900 ਤਕਰੀਬਨ 78 ਦੇ ਵਿੱਚ ਉਸ ਵੇਲੇ ਖਾਸ ਤਰੀਕੇ ਦੇ ਨਾਲ ਜਦੋਂ ਇਹਨਾਂ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਉਸ ਵੇਲੇ ਇਹ ਗੱਲ ਕਹੀ ਗਈ ਸੀ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਕਿ ਜੋ ਤੁਸੀਂ ਕਰ ਰਹੇ ਹੋ, ਇਹ ਗਲਤ ਕਰ ਰਹੇ ਹੋ, ਇਹ ਨਾ ਕਰੋ। ਤੁਸੀਂ ਨਗਰ ਕੀਰਤਨ ਕੱਢਣੇ ਆ, ਜੀ ਸਦਕੇ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਪਾਲਕੀ ਦੇ ਵਿੱਚ ਕੱਢ ਕੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਪਾਲਕੀ ਦੇ ਵਿੱਚ ਸਾਡੇ ਗੁਰੂ ਮਹਾਰਾਜ ਪਾਤਸ਼ਾਹ ਜੀ ਬਿਰਾਜਮਾਨ ਨੇ, ਇਹਨਾਂ ਦੀ ਰੀਸ ਨਾ ਕਰੋ। ਪਰ ਇਸ ਸਰਕਾਰ ਨੇ, ਉਸ ਵੇਲੇ ਦੇ ਸਮੇਂ ਦੇ ਡੀਜੀਪੀ ਨੇ ਇਹ ਗੱਲਾਂ ਨਹੀਂ ਸੁਣੀਆਂ। ਸਗੋਂ ਦੀ ਸਿੱਖਾਂ ਦੇ ਹੱਕ ਦੇ ਵਿੱਚ ਉਤਰਨ ਦੀ ਬਜਾਏ ਉਸ ਵੇਲੇ ਉਸ ਵਿਰੋਧੀ ਧਿਰ ਦੀ ਹੱਕ ਦੇ ਵਿੱਚ ਉਤਰੇ ਤੇ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਤੱਕ ਦਿੱਤੀ 78 ਦੇ ਵਿੱਚ, 1978 ਦੇ ਵਿੱਚ।
ਜਦੋਂ ਸਿੱਖਾਂ ਵਜੋਂ ਇਸ ਗੱਲ ਦਾ ਰੋਸ ਪ੍ਰਗਟਾਵਾ ਕੀਤਾ ਗਿਆ, ਨਿਹੱਥੇ ਸੀ, ਕਾਲੀਆਂ ਝੰਡੀਆਂ, ਉਸ ਵੇਲੇ 14 ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਮਾਰੇ ਗਏ ਤੇ ਚਾਰ ਹੋਰ ਸਿੱਖ ਸਨ ਜਿਹੜੇ ਕਿ ਉੱਥੇ ਸ਼ਹਾਦਤ ਦਾ ਜਾਮ ਪੀਂਦੇ। ਖੈਰ, ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਫੇਰ ਵੀ ਇੱਕੋ ਇੱਕ ਗੱਲ ਕਹੀ ਵੀ ਇਸ ਗੱਲ ਦਾ ਜ਼ਰੂਰ ਤੁਹਾਡੇ ਨਾਲ ਸਮੇਂ ਦੀ ਸਰਕਾਰ ਦੇ ਨਾਲ ਬਦਲਾ ਲਿੱਤਾ ਜਾਵੇ। ਉਸ ਤੋਂ ਬਾਅਦ ਸਮਾਂ ਇਸ ਕੇਸ ਵੀ ਚੱਲਿਆ ਇਹਨਾਂ ਸ਼ਹੀਦ ਸਿੰਘਾਂ ਦਾ, ਹਰਿਆਣਾ ਕਰਨਾਲ ਦੇ ਵਿੱਚ ਇਹ ਪੰਜਾਬ ਤੋਂ ਬਾਹਰ ਕੇਸ ਕਰ ਦਿੱਤੇ ਗਏ ਵੀ ਉਸ ਥਾਂ ਦੇ ਉੱਤੇ ਕੇਸ ਲੜੇ ਜਾਣਗੇ। ਦੋਸ਼ੀਆਂ ਨੂੰ ਫੇਰ ਬਾਇੱਜ਼ਤ ਬਰੀ ਕੀਤਾ ਗਿਆ। ਸਮੇਂ ਦੀ ਸਰਕਾਰ ਨੇ ਉਸ ਵੇਲੇ ਫੇਰ ਧੱਕਾ ਕੀਤਾ ਸਿੱਖਾਂ ਦੇ ਨਾਲ। ਸੰਨ 1900 ਤਕਰੀਬਨ 81 ਦਾ ਸਮਾਂ ਆਇਆ, ਜਿਸ ਵੇਲੇ ਅਹਿਮ ਪੱਤਰਕਾਰ ਲਾਲਾ ਜਗਤ ਨਾਰਾਇਣ ਵੱਲੋਂ ਆਪਣੀ ਅਖਬਾਰ ਦੇ ਵਿੱਚ ਇਹ ਬਿਆਨਬਾਜ਼ੀ ਦਿੱਤੀ ਗਈ ਵੀ ਜਿਹੜੇ ਸਿੱਖਾਂ ਦੀਆਂ ਕਿਰਪਾਨਾਂ ਨੇ, ਇਹ ਇਸਲਾਮ ਮੁਸਲਮਾਨਾਂ ਦੀ ਰਾਖੀ ਦੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਇਹਨਾਂ ਨੂੰ ਪਹਿਨਾਈਆਂ ਹੋਈਆਂ ਸੀ, ਹੁਣ ਇਹਨਾਂ ਦੀ ਲੋੜ ਨਹੀਂ ਹੈ, ਹੁਣ ਇਹਨਾਂ ਨੂੰ ਉਤਾਰ ਦਿੱਤਾ ਜਾਵੇ ਤੇ ਠੀਕ ਹੈ। ਖਬਰ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੱਕ ਪਹੁੰਚੀ। ਉਹਨਾਂ ਨੇ ਫੇਰ ਪੱਤਰ ਦਿੱਤਾ ਸਮੇਂ ਦੇ ਆਗੂਆਂ ਨੂੰ ਵੀ ਇਹ ਜੋ ਕੁਝ ਹੋ ਰਿਹਾ ਇਹ ਗਲਤ ਹੈ, ਨਾ ਕੀਤਾ ਜਾਵੇ। ਜਦੋਂ ਪਤਾ ਲੱਗਿਆ ਵੀ ਹਾਂ, ਅੰਦਰ ਥੋੜੀ ਕੁ ਭੜਕਾਹਟ ਵਾਲੀ ਭਾਵਨਾ ਹੋ ਰਹੀ ਹੈ, ਦੂਜੇ ਦਿਨ ਉਸ ਪੱਤਰਕਾਰ ਨੇ ਫੇਰ ਇਹੋ ਬਿਆਨਬਾਜ਼ੀ ਦਿੱਤੀ ਵੀ ਇਹਨਾਂ ਦੀ ਹੁਣ ਜ਼ਰੂਰਤ ਹੈ ਨਹੀਂ ਹੈ, ਇਹਨਾਂ ਨੂੰ ਖੰਡੇ ਬਾਟੇ ਦੀ ਹੁਣ ਲੋੜ ਨਹੀਂ ਹੈ। ਦੂਜੇ ਦਿਨ ਦੀ ਇਹ ਬਿਆਨਬਾਜ਼ੀ ਸੀਗੀ ਉਸ ਪੱਤਰਕਾਰ ਦੀ। ਖੈਰ, ਤੇ ਤੀਜੇ ਦਿਨ ਫੇਰ ਬਿਆਨਬਾਜ਼ੀ ਕਰਦੇ ਨੇ। ਜਦੋਂ ਤੀਜੇ ਦਿਨ ਬਿਆਨਬਾਜ਼ੀ ਕਰਦਾ ਵੀ ਜੇਕਰ ਅੰਮ੍ਰਿਤ ਛਕਣਾ ਹੀ ਹੈ ਤੇ ਇਹ ਹੈਗੇ ਨੇ ਮੁਸਲਮਾਨਾਂ ਦੀ ਰਾਖੀ ਦੇ ਲਈ, ਤੁਸੀਂ ਭਾਰਤ ਛੱਡ ਕੇ ਪਾਕਿਸਤਾਨ ਚਲੇ ਜਾਓ। ਜਦੋਂ ਇੰਨੀ ਗੱਲ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੱਕ ਪਹੁੰਚੀ ਨਾ, ਕਹਿੰਦੇ ਅਸੀਂ ਕਿਉਂ ਜਾਈਏ, ਕਿਹੜੀ ਗੱਲੋਂ ਜਾਈਏ, ਕੀ ਕਸੂਰ ਹੈ ਸਾਡਾ? ਭਾਰਤ ਦੀ ਆਜ਼ਾਦੀ ਦੇ ਵਿੱਚ ਅਸੀਂ ਆਪਣੇ ਸੀਨੇ ਅੱਗੇ ਡਾਹੇ, ਅਸੀਂ ਨਹੀਂ ਆਪਾ ਆਪਣਾ ਤੱਕ ਕੁਰਬਾਨ ਤਾਂ ਕੀਤਾ, ਅਸੀਂ ਕਿਹੜੀ ਗੱਲੋਂ ਜਾਈਏ? ਫੇਰ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਹੀ ਵੀ ਹੁਣ ਜੇ ਕੁਝ ਹੋ ਗਿਆ ਤਾਂ ਇਹਦੇ ਵਿੱਚ ਤੁਸੀਂ ਆਪ ਹੀ ਦੇਖ ਲਿਓ, ਸਾਨੂੰ ਨਾ ਕਹਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦਾ ਸੱਜਿਆ ਹੋਇਆ ਕੋਈ ਸਿੱਖ ਸੋਧਾ ਲਾ ਦੇਗਾ, ਇਹਦੇ ਜ਼ਿੰਮੇਵਾਰ ਫਿਰ ਤੁਸੀਂ ਹੋ।
ਬਕਾਇਦਾ ਗੁਰੂ ਕੇ ਸਿੱਖ ਨੇ ਲਾਲਾ ਜਗਤ ਨਾਰਾਇਣ ਦਾ ਸੂਧਾ ਆਪ ਲਾਇਆ। ਜਦੋਂ ਤਿੰਨ ਵਾਰ ਪੱਤਰ ਦਿੱਤੇ ਗਏ, ਫਿਰ ਸਰਕਾਰ ਦੇ ਕੰਨ ਤੱਕ ਜੂੰ ਨਹੀਂ ਸਰਕੀ। ਜਦੋਂ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਫਿਰ ਸਰਕਾਰਾਂ ਨੇ ਸਿੱਖਾਂ ਦੇ ਪ੍ਰਤੀ ਨਫ਼ਰਤ ਫੈਲਾਉਣੀ ਵੀ ਸ਼ੁਰੂ ਕਰ ਦਿੱਤੀ ਤੇ ਉਸ ਵੇਲੇ ਸਿੱਖਾਂ ਦੇ ਨਾਲ ਮਾੜਾ ਵਿਵਹਾਰ ਵੀ ਸ਼ੁਰੂ ਕਰ ਦਿੱਤਾ, ਸਿੱਖਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। 1781 ਦੀ ਹੀ ਘਟਨਾ ਹੈ। ਉਸ ਵੇਲੇ ਮੋਗੇ ਦੇ ਲਾਗੇ ਪਿੰਡ ਹੈਗਾ ਹੈ, ਖੇਤ ਦੇ ਵਿੱਚ ਕਿਰਸਾਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀਗਾ। ਮੋਗੇ ਦੇ ਪੁਲਿਸ ਸਟੇਸ਼ਨ ਤੋਂ ਉਸ ਕਿਰਸਾਨ ਨੂੰ ਚੁੱਕ ਕੇ ਲੈ ਜਾਇਆ ਜਾਂਦਾ ਹੈ, ਕੁੱਟਿਆ ਜਾਂਦਾ ਹੈ ਜ਼ਬਰਦਸਤੀ ਤੱਕ। ਉਸ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਵੀ ਤੂੰ ਮੰਨ, ਮੈਂ ਪੱਤਰਕਾਰ ਦਾ, ਉਸ ਲੇਖਕ ਦਾ ਮੈਂ ਕਤਲ ਕੀਤਾ ਤੇ ਕਤਲ ਕੀਤਾ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਹਿਣ ਤੇ। ਕਹਿੰਦਾ ਮੈਂ ਕਹਿ ਹੀ ਨਹੀਂ ਸਕਦਾ, ਨਾ ਮੈਂ ਕੀਤਾ ਤੇ ਨਾ ਹੀ ਮੈਨੂੰ ਕਦੇ ਉਹ ਕਹਿਣਗੇ ਤੇ ਨਾ ਹੀ ਉਹ ਕਹਿਣ ਵਾਲੇ ਨੇ, ਮੈਂ ਨਹੀਂ ਕਹਿ ਸਕਦਾ। ਤਸ਼ੱਦਦ ਢਾਇਆ ਗਿਆ ਪਹਿਲੇ ਦਿਨ, ਦੂਜੇ ਦਿਨ ਉਸ ਦੇ ਪੁੱਤਰ ਨੂੰ ਘਰੋਂ ਚੱਕ ਕੇ ਲਿਆਂਦਾ ਗਿਆ। ਦੂਜੇ ਦਿਨ ਪੁੱਤਰ ਨੂੰ ਚੱਕ ਕੇ ਲਿਆਂਦਿਆ ਗਿਆ, ਉਸ ਨੂੰ ਵੀ ਦੂਜੇ ਦਿਨ ਕੁੱਟਿਆ, ਮਾਰਿਆ, ਅਨੇਕਾਂ ਪ੍ਰਕਾਰ ਦੇ ਜਿਹੜੇ ਵੀ ਤਸ਼ੱਦਦ ਨਾ ਕਹਿਣ ਯੋਗ ਵੀ ਉਹ ਵੀ ਕੀਤੇ ਪੁਲਿਸ ਨੇ ਉਸ ਵੇਲੇ। ਤੀਜਾ ਦਿਨ ਫੇਰ ਘਰ ਦੇ ਵਿੱਚ ਧੀ ਸੀ, ਉਸ ਨੂੰ ਚੁੱਕ ਕੇ ਲਿਆਏ। ਧੀ ਦੇ ਬਸਤਰ ਤੱਕ ਉਤਾਰ ਦਿੱਤੇ ਭਰਾ ਦੇ ਪੁੱਤਰ ਦੇ ਸਾਹਮਣੇ ਪੁਲਿਸ ਵਾਲਿਆਂ ਨੇ। ਧੀ ਦੇ ਸਾਹਮਣੇ ਪੁੱਤਰ ਨੂੰ ਵੀ ਤੇ ਨਾਲ ਬਾਪ ਨੂੰ ਵੀ ਕਰੰਟ ਲਗਾਏ ਗਏ, ਕੁੱਟਿਆ ਗਿਆ, ਮਾਰਿਆ ਗਿਆ, ਮੁਕਾਇਆ ਗਿਆ ਵੀ ਤੁਸੀਂ ਮੰਨ ਜਾਓ। ਹਜੇ ਵੀ ਨਹੀਂ ਮੰਨੇ, ਫਿਰ ਵੀ ਕਹਿੰਦੇ ਜੇ ਮੰਨਣਾ ਨਹੀਂ ਹੈ ਤੇ ਆਪਣੀ ਧੀ ਦਾ ਨੰਗਾ ਸਰੀਰ ਹੀ ਦੇਖ ਲਓ, ਤੁਹਾਨੂੰ ਛੱਡ ਦਿਆਂਗੇ। ਪਿਓ ਕਿੱਥੇ ਦੇਖ ਸਕਦਾ, ਭਰਾ ਕਿੱਥੇ ਦੇਖ ਸਕਦਾ? ਅਖੀਰ ਦੇ ਵਿੱਚ ਕਰੰਟ ਲਾ ਕੇ ਪਿਓ ਨੂੰ ਮਾਰ ਦਿੱਤਾ ਗਿਆ। ਤੇ ਜਦੋਂ ਇਸ ਅਹਿਮ ਘਟਨਾ ਦਾ ਪਤਾ ਲੱਗਿਆ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ, ਠੀਕ ਹੈ ਜੋ ਵੀ ਸੀਗਾ, ਪਰ ਧੀ ਦਾ ਕੀ ਦੋਸ਼ ਸੀਗਾ ਉਸ ਨੂੰ ਚੁੱਕ ਕੇ ਲੈ ਕੇ ਆਉਣ ਦਾ? ਉਸ ਮੋਗੇ ਦੇ ਪੁਲਿਸ ਥਾਣੇ ਦੇ ਵਿੱਚ ਆਣ ਕੇ ਜਦੋਂ ਫਿਰ ਉਸ ਪੁਲਿਸ ਅਫਸਰ ਦਾ ਕਤਲ ਹੁੰਦਾ ਹੈ ਨਾ, ਫਿਰ ਸਿੱਖਾਂ ਦੇ ਪ੍ਰਤੀ ਬਕਾਇਦਾ ਇਹ ਗੱਲ ਕਹੀ ਜਾਂਦੀ ਹੈ ਕਿ ਸਿੱਖ ਆਤੰਕਵਾਦੀ ਨੇ, ਆਤੰਕਵਾਦੀ ਦਾ ਲੇਬਲ ਲਗਾ ਦਿੱਤਾ। ਦੇਸ਼ ਦੀ ਸਰਕਾਰ ਨੇ ਸਿੱਖਾਂ ਦੇ ਪ੍ਰਤੀ ਫਿਰ ਵੱਡੀਆਂ ਵੱਡੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ, ਸਿੱਖਾਂ ਨੂੰ ਬੰਦੀ ਬਣਾਉਣਾ ਸ਼ੁਰੂ ਕਰ ਦਿੱਤਾ, ਸਿੱਖਾਂ ਨੂੰ ਬੱਸਾਂ ਦੇ ਵਿੱਚ ਸਾੜਨਾ ਸ਼ੁਰੂ ਕਰ ਦਿੱਤਾ। ਜਿੱਥੇ ਕਿਤੇ ਵੀ ਕੋਈ ਪੱਗ ਵਾਲਾ ਦਿਖਦਾ ਸੀਗਾ, ਦਾੜ੍ਹੀ ਵਾਲਾ ਦਿਖਦਾ ਸੀਗਾ, ਸਿੱਧਾ ਮਾਰਿਆ ਹੀ ਜਾਂਦਾ ਸੀ।
ਦਾਸਤਾਂ ਐਸੀ ਬਣੀ ਜੂਨ 1984 ਦੀ। ਸਮਾਂ ਬਤੀਤ ਹੁੰਦਾ ਗਿਆ। 1984 ਦੇ ਵਿੱਚ ਤਕਰੀਬਨ ਜੂਨ ਮਹੀਨਾ ਹੈ ਤੇ ਜੂਨ ਮਹੀਨੇ ਤੋਂ ਪਹਿਲਾਂ ਹੀ ਹਿਮਾਚਲ ਦਾ ਵੀ ਪਿੰਡ ਕਿਹਾ ਜਾਂਦਾ ਹੈ ਤੇ ਹਿਮਾਚਲ ਦੀ ਜਗ੍ਹਾ ਦੇਹਰਾਦੂਨ ਦੀ ਵੀ ਜਗ੍ਹਾ ਕਹੀ ਜਾਂਦੀ ਹੈ ਕਿ ਪਹਾੜੀਆਂ ਦੇ ਵਿੱਚ ਦਰਬਾਰ ਸਾਹਿਬ ਦਾ ਬਕਾਇਦਾ ਪਹਿਲਾਂ ਮਾਡਲ ਤਿਆਰ ਕੀਤਾ ਗਿਆ ਸਿੱਖਾਂ ਨੂੰ ਮਾਰਨ ਮੁਕਾਉਣ ਦੇ ਲਈ। ਮਾਡਲ ਤਿਆਰ ਕੀਤਾ ਗਿਆ ਵੀ ਇਸ ਥਾਂ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਪਲੈਨਿੰਗ ਸੀਗੀ ਪੂਰੀ ਸਰਕਾਰ ਦੀ। ਤੇ ਉਸ ਵੇਲੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਚੁਣਨਾ, ਇਹਦਾ ਭਾਵ ਕਿ ਸਭ ਕੁਝ ਪਹਿਲਾਂ ਉਹਨਾਂ ਨੇ ਸੋਚ ਕੇ ਮਿੱਥਿਆ ਹੋਇਆ ਸੀ। CRPF, BSF ਦੇ ਨੌਜਵਾਨ ਸੈਨਿਕ ਉੱਥੇ ਤਕਰੀਬਨ 2-3 ਮਹੀਨੇ ਪਹਿਲਾਂ ਹੀ ਤਾਇਨਾਤ ਕਰ ਦਿੱਤੇ ਗਏ ਸੀ ਸਮੇਂ ਦੀ ਹਕੂਮਤ ਨੇ। ਖੈਰ, 1 ਜੂਨ ਨੂੰ ਸੰਗਤਾਂ ਆ ਰਹੀਆਂ ਸਨ। 1 ਜੂਨ ਨੂੰ ਕਿਹਾ ਜਾਂਦਾ ਹੈ ਵੀ 12 ਵਜੇ ਤੋਂ ਲੈ ਕੇ ਸ਼ਾਮ ਦੇ ਤਕਰੀਬਨ 8:30 ਵਜੇ ਤੱਕ, ਇਸ ਸਮੇਂ ਦੇ ਦੌਰਾਨ ਤਕਰੀਬਨ 2 ਘੰਟੇ ਫਾਇਰਿੰਗ ਕੀਤੀ ਹੈ ਇਹਨਾਂ ਨੇ, ਜਿਸ ਦੇ ਵਿੱਚ 34-35 ਗੋਲੀਆਂ ਸੋਹਣੀ ਇਮਾਰਤ ਦਰਬਾਰ ਸਾਹਿਬ ਦੀ ਨੂੰ ਲੱਗਦੀਆਂ ਨੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਗੋਲੇ ਵੀ ਸਿੱਟੇ ਗਏ। 2 ਤਰੀਕ ਨੂੰ, ਜੂਨ ਦਾ ਮਹੀਨਾ, 2 ਤਰੀਕ ਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ। ਫਿਰ ਸੰਗਤਾਂ ਨੂੰ ਆਉਣ ਦਿੱਤਾ ਜਾਂਦਾ ਹੈ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ ਪੁਰਬ ਨੂੰ ਮੁੱਖ ਰੱਖਦੇ ਆ। ਸਮਾਂ ਬਣਦਾ 3 ਤਰੀਕ ਦਾ। 3 ਤਰੀਕ ਵਾਲੇ ਦਿਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਲਈ ਸੰਗਤਾਂ ਕਾਫੀ ਗਿਣਤੀ ਦੇ ਵਿੱਚ ਇਕੱਠੀਆਂ ਹੋਈਆਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਜਦੋਂ ਦੇਖਿਆ ਹੈ ਕਿ ਭਾਰੀ ਗਿਣਤੀ ਦੇ ਵਿੱਚ ਇਕੱਠੀਆਂ ਹੋਈਆਂ ਨੇ, ਸਾਰੇ ਪਾਸੇ ਹੀ ਕਰਫਿਊ ਲਾ ਦਿੱਤਾ ਗਿਆ। ਸਾਰੇ ਪਾਸੇ ਕਰਫਿਊ ਲਾ ਦਿੱਤਾ। ਉੱਥੇ ਹੀ ਦਰਬਾਰ ਸਾਹਿਬ ਦੀ ਜਿਹੜੀ ਪਰਿਕਰਮਾ ਹੈ, ਕਮਰੇ ਬਣੇ ਹੋਏ ਨੇ, ਜਿੱਥੇ 10-10, 20-20 ਜਣਿਆਂ ਦੀ ਰਹਿਣ ਦੀ ਜਗ੍ਹਾ ਸੀਗੀ, ਉਹਨਾਂ ਕਮਰਿਆਂ ਦੇ ਵਿੱਚ 40-40, 50-50 ਜਣੇ ਗੁਰੂ ਦੇ ਨਾਲ ਸਨੇਹ ਕਰਨ ਵਾਲੇ ਸਿੱਖ ਸੰਗਤਾਂ ਨੂੰ ਬੰਦ ਕਰ ਦਿੱਤਾ ਗਿਆ। ਜੂਨ ਦਾ ਮਹੀਨਾ, ਤਪਸ਼ ਕਹੀ ਕਥੀ ਤੱਕ ਨਹੀਂ ਜਾ ਸਕਦੀ। ਖੈਰ, ਧੰਨ ਸੀਗੇ ਉਹ ਗੁਰੂ ਕੇ ਸਿੱਖ ਮਰ ਜੀਵੜੇ, ਜਿਨ੍ਹਾਂ ਨੇ ਸਿੱਖੀ ਨੂੰ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ। ਅੱਜ ਦੇ ਦਿਨ ਭਾਰਤੀ ਫੌਜ ਟੈਂਕਾਂ ਤੋਪਾਂ ਲੈ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੇ ਲਈ ਆ ਜਾਂਦੀ ਹੈ। ਸ਼ੁਬੇਗ ਸਿੰਘ ਜੀ ਨੇ ਇਹ ਗੱਲ ਪਹਿਲਾਂ ਹੀ ਕਹੀ ਹੋਈ ਸੀ ਕਿ ਵੀ ਸਾਡੇ ਵੱਲੋਂ ਪਹਿਲਾਂ ਕੋਈ ਵੀ ਹਮਲਾ ਨਹੀਂ ਹੈ ਕਰਨਾ। ਉਸ ਸਮੇਂ ਦੇ ਦੌਰਾਨ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਸਨ। ਆਮ ਕਰਕੇ ਕਿਹਾ ਜਾਂਦਾ ਵੀ ਨਹੀਂ ਸਨ, ਉੱਥੇ ਹੀ ਸੀ। ਖੈਰ, ਹਾਲਾਤ ਐਸੇ ਬਣੇ ਕਿ ਉਸ ਦਿਨ ਵੀ ਅਕਾਲ ਤਖਤ ਸਾਹਿਬ ਦੀ ਇਮਾਰਤ ਦੇ ਉੱਤੇ ਗੋਲੇ ਸਿੱਟੇ ਗਏ। ਭਾਰੀ ਗਿਣਤੀ ਦੇ ਵਿੱਚ ਗੁਰੂ ਕੇ ਸਿੱਖਾਂ ਨੇ ਸ਼ਹਾਦਤ ਦਾ ਜਾਮ ਕੀਤਾ। ਕਿਹਾ ਜਾਂਦਾ ਹੈ ਵੀ ਗੁਰੂ ਕੇ ਸਿੱਖਾਂ ਨੇ ਵੀ ਸਾਹਮਣੇ ਡਟ ਕੇ ਵਿਰੋਧ ਕੀਤਾ ਹੈ, ਜਿੱਥੇ ਸਮੇਂ ਦੀ ਹਕੂਮਤ ਕਹਿੰਦੀ ਸੀ ਵੀ ਗੁਰੂ ਕੇ ਸਿੱਖਾਂ ਨੂੰ, ਇਹਨਾਂ ਨੂੰ 2 ਘੰਟਿਆਂ ਤੱਕ ਹੀ ਮਾਰ ਮੁਕਾਉਣਾ ਹੈ, ਅਸੀਂ 2 ਘੰਟਿਆਂ ਦੇ ਵਿੱਚ ਵਾਪਸ ਪਰਤ ਆਉਣਾ ਹੈ, ਤੇ 2 ਦਿਨ ਤੱਕ ਵੀ ਲੱਗ ਗਏ ਸੀ। ਖੈਰ, ਗੁਰੂ ਕੇ ਸਿੱਖ ਗੁਰੂ ਦੇ ਨਾਲ ਵੀ ਸਨੇਹ ਕਰਨ ਵਾਲੇ ਸਨ। ਉੱਥੇ ਗੁਰੂ ਕੇ ਸਿੱਖਾਂ ਨੇ ਇੱਥੇ ਹੀ ਨਾਲ ਭਗਤ ਪੂਰਨ ਸਿੰਘ ਜੀ ਜਿਹੜੇ ਪਿੰਗਲ ਪਾੜਾ ਚਲਾਉਂਦੇ ਸਨ, ਉਹਨਾਂ ਨੇ ਦੇਖਿਆ ਉੱਥੇ ਇੱਕ ਮਾਂ ਆਪਣੇ ਪੁੱਤੇ ਨੂੰ ਲੈ ਕੇ ਆਈ ਹੋਈ ਸੀ, ਜਿਹੜਾ ਕਿ ਪਾਣੀ ਦੇ ਨਾਲ ਬਿਲਕ ਰਿਹਾ ਸੀ। ਮਾਂ ਪਾਣੀ ਲੈਣ ਦੇ ਲਈ ਸਰੋਵਰ ਵਾਲੇ ਪਾਸੇ ਤੁਰਦੀ ਹੈ, ਜਿਵੇਂ ਹੀ ਬੁੱਕ ਭਰਦੀ ਆ, ਹੱਥ ਲਾਲੋ ਲਾਲ ਹੋ ਗਿਆ। ਕਹਿੰਦੀ, ਨਹੀਂ ਪਿਲਾ ਸਕਦੀ ਮੈਂ, ਗੁਰੂ ਕੇ ਸਿੱਖਾਂ ਦਾ, ਗੁਰੂ ਕੀਆਂ ਰਗਾਂ ਦਾ ਇਹ ਖੂਨ। ਸਿਪਾਹੀ ਨੂੰ ਕਹਿੰਦੀ ਹੈ ਵੀ ਤੇਰੇ ਘਰ ਵੀ ਪੁੱਤਰ ਹੋਣਗੇ, ਤੇਰੇ ਘਰ ਵੀ ਬੱਚੇ ਹੋਣਗੇ, ਮੇਰੇ ਬੱਚੇ ਨੂੰ ਪਿਆਸ ਲੱਗੀ ਹੈ, ਇਹਨੂੰ ਪਾਣੀ ਪਿਲਾ ਦੇ। ਉਹ ਹਿੰਦੀ ਬੋਲਣ ਵਾਲਾ ਸੀਗਾ, "पानी चाहिए इसको?" ਪਿਲਾ देते हैं पानी। ਭਗਤ ਪੂਰਨ ਸਿੰਘ ਜੀ ਇਸ ਗੱਲ ਨੂੰ ਦੇਖਦੇ ਨੇ ਤੇ ਮਨ ਦੇ ਵਿੱਚ ਖਿਆਲ ਆਉਂਦਾ, ਕੀ ਪਤਾ ਰਹਿਮ ਆ ਗਿਆ ਹੋਵੇ। ਉਸਨੇ ਛੋਟੇ ਬੱਚੇ ਨੂੰ ਨਾ ਲੱਤ ਤੋਂ ਫੜਿਆ ਹੈ, ਲੱਤ ਤੋਂ ਫੜ ਕੇ ਜਿੱਥੇ ਅੱਜ ਵੀ ਅਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾਣਦੇ ਆ, ਜ਼ੋਰ ਦੇ ਨਾਲ ਉਸਨੇ ਸਿੱਟਿਆ ਥੱਲੇ ਫਰਸ਼ ਦੇ ਉੱਤੇ। ਬੱਚੇ ਦਾ ਸਿਰ ਜ਼ੋਰ ਦੀ ਨਾਲ ਫਰਸ਼ ਤੇ ਵੱਜਿਆ ਤੇ ਉੱਥੇ ਹੀ ਬਿਲਕਦਿਆਂ ਸਵਾਸਾਂ ਨੂੰ ਪੂਰਿਆਂ ਕਰ ਗਏ। ਤੇ ਇਹ ਵਾਰਤਾ ਜਦੋਂ ਭਗਤ ਪੂਰਨ ਸਿੰਘ ਜੀ ਦੇਖਦੇ ਨੇ ਤੇ 6 ਤਰੀਕ ਤੋਂ ਬਾਅਦ 7 ਤਰੀਕ ਨੂੰ ਉਹ ਆਪਣਾ ਜਿਹੜਾ ਸਨਮਾਨ ਉਸ ਸਮੇਂ ਦੀ ਭਾਰਤ ਸਰਕਾਰ ਵੱਲੋਂ ਮਿਲਿਆ ਹੋਇਆ ਸੀ, ਵਾਪਸ ਕਰ ਦਿੱਤਾ ਉਹਨਾਂ ਨੇ। ਖੈਰ, ਅੱਜ ਦਾ ਇਹ ਇਤਿਹਾਸ, ਬਾਕੀ ਦਾ ਵਿਸਥਾਰ ਪੂਰਵਕ ਦੇ ਵਿੱਚ ਅਸੀਂ ਕੱਲ੍ਹ ਦੇ ਦਿਨ ਵੀ, ਪਰਸੋਂ ਦੇ ਦਿਨ ਵੀ ਵਿਚਾਰਾਂਗੇ। 1 ਜੂਨ ਤੋਂ ਲੈ ਕੇ ਤਕਰੀਬਨ ਤਕਰੀਬਨ 10 ਜੂਨ ਤੱਕ ਦਾ ਸਮਾਂ ਗੁਰੂ ਕੇ ਸਿੱਖਾਂ ਨੇ ਆਪਣੇ ਸਰੀਰ ਦੇ ਉੱਤੇ, ਤਨ ਦੇ ਉੱਤੇ, ਪਿੰਡੇ ਦੇ ਉੱਤੇ ਝੱਲਿਆ ਹੈ।
ਉਹ ਅਣਚਿਤਵਿਆ ਕਹਿਰ ਘੱਲੂਘਾਰੇ ਦਾ ਅਰਥ ਪਤਾ ਕੀ ਹੁੰਦਾ? ਘੱਲੂਘਾਰੇ ਦਾ ਅਰਥ ਹੁੰਦਾ ਤਬਾਹੀ, ਸਰਬਨਾਸ਼। ਤੇ ਉਸ ਵੇਲੇ ਦੀ ਸਮੇਂ ਦੀ ਸਰਕਾਰ ਵੀ ਉਹ ਚਾਹੁੰਦੀ ਵੀ ਸਿੱਖਾਂ ਦਾ ਖੁਰਾ ਖੋਜ ਤੱਕ ਹੀ ਮਿਟਾਇਆ ਜਾਏ, ਸਿੱਖਾਂ ਨੂੰ ਖਤਮ ਤੱਕ ਕੀਤਾ ਜਾਵੇ। ਬਹੁਤਾਤ ਵੱਡੀ ਗਿਣਤੀ ਦੇ ਵਿੱਚ ਫਿਰ ਇਸ ਹਮਲੇ ਦਾ ਵੱਡੀ ਪੱਧਰ ਦੇ ਉੱਤੇ ਵਿਰੋਧ ਹੋਇਆ। ਜਿੱਥੇ ਦੇਸ਼ ਦੀ ਹਕੂਮਤ ਨਾਲ ਰਲੀ ਹੋਈ ਸੀ, ਉੱਥੇ ਵਿਦੇਸ਼ੀ ਹਕੂਮਤਾਂ ਵੀ ਨਾਲ ਰਲੀਆਂ ਹੋਈਆਂ ਸਨ ਸਿੱਖਾਂ ਨੂੰ ਮਾਰਨ ਮੁਕਾਉਣ ਦੇ ਲਈ। ਖੈਰ, ਸਮਾਂ ਬਤੀਤ ਹੋਇਆ। ਕੱਲ੍ਹ ਦੇ ਦਿਨ ਹੀ ਅਸੀਂ 5 ਤਰੀਕ ਦਾ, 5 ਜੂਨ ਦਾ ਇਤਿਹਾਸ ਜੋ ਸਮਾਂ ਵਾਪਰਿਆ ਸੀਗਾ, ਲੜੀ ਦੇ ਨਾਲ ਨਾਲ ਵਿਚਾਰਾਂਗੇ, ਜਿੱਥੇ ਅਸੀਂ ਸ਼ਬਦ ਦੀ ਵਿਚਾਰ ਕਰ ਰਹੇ ਸੀ, ਜਿੱਥੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੋਬਿੰਦ ਇਨਸਾਨ ਦੇ ਜੀਵਨ ਦਾ ਸਹਾਈ ਆਸਰਾ ਬਣ ਜਾਂਦਾ ਹੈ। ਗੁਰੂ ਕੇ ਸਿੱਖ ਨੂੰ ਕਿਸੇ ਪ੍ਰਕਾਰ ਦੀ ਕੋਈ ਕਮੀ ਘਾਟ ਨਹੀਂ ਰਹਿ ਜਾਂਦੀ। ਤੇ ਗੁਰੂ ਕਾ ਸਿੱਖ ਵੀ ਫਿਰ ਉਸ ਅਕਾਲ ਦੀ ਪੂਜਾ ਦੇ ਵਿੱਚ ਆਪਣੇ ਮਨ ਨੂੰ ਤੇ ਆਪਣੇ ਤਨ ਨੂੰ ਲਾ ਦਿੰਦਾ ਹੈ। ਗੁਰੂ ਕੇ ਸਿੱਖਾਂ ਨੇ ਆਪਣੇ ਪਰਿਵਾਰਾਂ ਦੀਆਂ ਨਾ ਪਰਵਾਹਾਂ ਕਰਦਿਆਂ ਹੋਇਆਂ ਵੀ ਆਪਣਾ ਆਪਾ ਤੱਕ ਵੀ ਨਿਛਾਵਰ ਕੀਤਾ, ਆਪਣਾ ਆਪਾ ਤੱਕ ਵੀ ਦਿੱਤਾ। ਖੈਰ, ਧੰਨ ਸੀਗੇ ਉਹ ਗੁਰੂ ਕੇ ਸਿੱਖ। ਕੋਟਾਨ ਕੋਟ ਨਮਨ ਹੈ ਤਿਨਾਂ ਸ਼ਹੀਦ ਗੁਰੂ ਕੇ ਸਿੱਖਾਂ, ਸਿੰਘਾਂ ਸਿੰਘਣੀਆਂ ਨੂੰ, ਜਿਨ੍ਹਾਂ ਨੇ ਆਪਾ ਤੱਕ ਵੀ ਕੁਰਬਾਨ ਕੀਤਾ। ਸਾਹਿਬ ਜੀ ਰਹਿਮਤ ਕਰਨ। ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ। ਅਖੀਰ ਵਿੱਚ ਬੁਲਾਓ ਫਤਿਹ।